ਤੇ ਬੜੀ ਸ਼ਾਨ ਸੰਗ ਸ਼ਰਦਾ ਨਾਲ ਆ ਰਹੀ ਠੰਡੋਕੇ ਵੀ ਸੰਗਤ ਬਹੁਤ ਪਹੁੰਚੀ ਹੈ ਬਹੁਤ ਵੱਡੀ ਗੱਲ ਹੈ ਪਾਪਾ ਦੀਪ ਸਿੰਘ ਦਾ ਖੰਡੇ ਵਾਲੇ ਬਾਬੇ ਦਾ ਵੈਸੇ ਵੀ ਸਾਰਿਆਂ ਦੇ ਦਿਲਾਂ ਵਿੱਚ ਬਹੁਤ ਹੁੰਦਾ ਹੈ ਹਰ ਸਾਲ ਮਨਾਇਆ ਜਾਂਦਾ ਹੈ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ ਪਾਪਾ ਦੀਪ ਸਿੰਘ ਦੇ ਜਨਮ ਦੇ ਸਭ ਨੂੰ ਲੱਖ-ਲੱਖ ਵਧਾਈ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਗੁਰਦੁਆਰਾ ਸ਼ਹੀਦਾਂ ਸਾਹਿਬ ਅੰਮ੍ਰਿਤਸਰ ਵਿਖੇ ਸੰਗਤਾਂ ਵੱਲੋਂ ਬੜੀ ਹੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਸ਼ਰਧਾਲੂਆਂ ਨੇ ਲੰਗਰ ਪੰਡਾਰੇ ਦੀ ਸੇਵਾ ਵੀ ਕੀਤੀ ਤੇ ਉਹਨਾਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਨੂੰ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੱਤੀ ਹੈ। ਦੱਸ ਦਈਏ ਕਿ ਇਸ ਮੌਕੇ ਸ਼੍ਰੋਮਣੀ ਕਮੇਟੀ ਵੱਲੋਂ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹਿਣ ਦਿੱਤੀ ਗਈ ਤੇ ਉਹਨਾਂ ਵੱਲੋਂ ਹਰ ਪ੍ਰਬੰਧ ਕੀਤੇ ਗਏ ਹਨ। ਇਹ ਨਾਮ ਵਿੱਚ ਤੁਹਾਡਾ ਦਮਨਦੀਪ ਸਿੰਘ ਕਿਹੜੀ ਜਗ੍ਹਾ ਤੋਂ ਆਇਓ ਦਿੱਲੀ ਅੱਜ ਬਾਬਾ ਜੀ ਦਾ ਜਨਮ ਦਿਹਾੜਾ ਹੈ ਇੱਥੇ ਦਰਸ਼ਨ ਕਰਨ ਪਹੁੰਚੇ ਹੋ ਕਿਹਦਾ ਲੱਗ ਰਿਹਾ ਬਹੁਤ ਅੱਛਾ ਲੱਗ ਰਿਹਾ ਤੇ ਮੈਂ ਪਹਿਲੀ ਵਾਰੀ ਦਰਸ਼ਨ ਕੀਤੇ ਨੇ ਐ ਗੁਰਪ੍ਰੋਮੇ ਪਹਿਲੀ ਵਾਰ ਦੇਖਿਆ ਆ ਕੇ ਬਹੁਤ ਅੱਛਾ ਲੱਗ ਰਿਹਾ ਤੇ ਬੜੀ ਸ਼ੰਗ ਸ਼ਰਦਾ ਨਾਂ ਆ ਰਹੀ ਠੰਡ ਹੋ ਕੇ ਵੀ ਸੰਗਤ ਬਹੁਤ ਪਹੁੰਚੀ ਹੈ ਬਹੁਤ ਵੱਡੀ ਗੱਲ ਹੈ ਸੁੰਦਰ ਸਜਾਵਟਾ ਵੀ ਕੀਤੀ ਗਈ ਹੈ ਸਜਾਵਟ ਵੀ ਬਹੁਤ ਸੁੰਨਰ ਹੈ ਗਈ ਹੈ ਸ਼ੋਮਨੀ ਕਮੇਟੀ ਦਾ ਇੰਤਜ਼ਾਮ ਬਹੁਤ ਅੱਛਾ ਕੀਤਾ ਹੈ ਮੈਡੀਕਲ ਵਗੈਰਾ ਸਾਰਿਆਂ ਦੇ ਬਹੁਤ ਅੱਛਾ ਲੱਗ ਰਿਹਾ ਦੇਖ ਕੇ ਕਿ ਕਿ ਪਾ ਨਹੀਂ ਕਿ ਪਾ ਕੇ ਪ੍ਰਸ਼ਾਦ ਵੀ ਬਹੁਤ ਬਣ ਰਹੇ ਨੇ ਲੇਕਿਨ ਐਨਾ ਖਾਇਆ ਵੀ ਨਹੀਂ ਜਾ ਰਿਹਾ ਜਿੰਨਾ ਬਣ ਰਹੇ ਨੇ ਕਿ ਅੰਦਰ ਦਰਸ਼ਨ ਕਰਕੇ ਆਇਓ ਸੰਗਤ ਦੇ ਵਿੱਚ ਕਿੰਨਾ ਕੁ ਚਾਹ ਲੱਗ ਰਿਹਾ ਹੈ ਬਹੁਤ ਅੱਛਾ ਬਹੁਤ ਉਤਸ਼ਾਹ ਹੈਗਾ ਸੰਗਤ ਦੇ ਵਿੱਚ ਠੰਡ ਵਿੱਚ ਐਨਾ ਆਏ ਨੇ ਤੇ ਸਾਰੇ ਪਹੁੰਚੇ ਨੇ ਬੱਚੇ ਬੁੱਢੇ ਸਾਰੇ ਪਹੁੰਚੇ ਨੇ ਇਹ ਬਹੁਤ ਵੱਡੀ ਗੱਲ ਹੈ ਕਿ ਇਹ ਪਿਆਰ ਹੈਗਾ ਇਹ ਪ੍ਰੇਮ ਹੈਗਾ ਜਿੰਨ ਪ੍ਰੇਮ ਕਿਉਂ ਤੇ ਨਹੀਂ ਪ੍ਰਾਪਾਇਓ ਬਿਲਕੁਲ ਤੇ ਦਿੱਲੀ ਦੇ ਵਿੱਚ ਵੀ ਇਦਾਂ ਤੁੰ ਤੁੰ ਬਾਬਾ ਦੀਪ ਸਿੰਘ ਜੀ ਦਾ ਮਨਾਉਂਦੀ ਆ ਚਲੰਦ ਆ ਵੈਲ ਅਸੀਂ ਉੱਥੇ ਨਗਰ ਕਿਤੇ ਕੁਝ ਇਲਾਕਿਆਂ ਤੇ ਕੱਟਦੇ ਕੋਈ ਦਿੱਲੀ ਬਹੁਤ ਵੱਡਾ ਸ਼ਹਿਰ ਹੈਗਾ ਠੀਕ ਹੈ ਹ ਪਰ ਗੁਰਪ੍ਰੋਪ ਸਾਰੇ ਮਤਲਬ ਕਿ ਅਸੀਂ ਸਮਾਲੋਂ ਕਰਦੇ ਆ ਤੇ ਲੰਗਰ ਕਰਦੇ ਆ ਐ ਐ ਐਸਾ ਨਹੀਂ ਕਰਦੇ ਮੈਂ ਸਟਾਲ ਲਾ ਕੇ ਹਰ ਗੁਰਦੁਆਰੇ ਦੇ ਵਿੱਚ ਇੱਕ ਲੰਗਰ ਹੁੰਦਾ ਹੈ ਤੇ ਇੱਕ ਸੁਨਰਾਗੀ ਸਿੰਘ ਬਾਹਰੋਂ ਆ ਕੇ ਅਸੀਂ ਕੀਰਤਨ ਕਰਾਦੇ ਆ ਜਿਵੇਂ ਜਿਵੇਂ ਸਟਾਲ ਲਗਾਏ ਨੇ ਅਲੱਗ-ਅਲੱਗ ਪ੍ਰਕਾਰ ਦੇ ਲੰਗਰ ਲੱਗੇ ਨੇ ਜਿੰਨਾ ਦਾ ਲੱਗ ਰਿਹਾ ਉਹ ਦੇਖੀ ਬਹੁਤ ਅੱਛਾ ਲੱਗਿਆ ਇੰਪੈਕਟ ਮੈਨੇ ਇੱਕ ਇੱਕ ਸਟਾਲ ਤੇ ਸੇਵਾ ਵੀ ਕੀਤੀ ਹੈ ਬਹੁਤ ਅੱਛਾ ਲੱਗਿਆ ਪਹਿਲੀ ਵਾਰ ਮੈਂ ਦਿੱਲੀ ਤੋਂ ਬਾਹਰ ਆ ਕੇ ਦਿੱਲੀ ਦੇ ਅਮਰਸਾਹੀ ਸੰਗਤ ਦੀ ਸੇਵਾ ਕੀਤੀ ਦਿੱਲੀ ਸੇਵਾ ਸੰਗਤ ਦੀ ਸੇਵਾ ਕਰਦੇ ਆ ਰਹੇ ਆ ਪਰ ਅੱਜ ਸਾਨੂੰ ਗੁਰਰਾਮਦਾਸ ਜੀ ਅਮਰਸਾਹੀ ਦੀ ਸੇਵਾ ਵੀ ਲ ਕਿਹੜੀ ਜਗ੍ਹਾ ਤੋਂ ਆਇਓ ਅੰਮ੍ਰਿਤਸਰ ਤੋਂ ਅੱਜ ਬਾਬਾ ਜੀ ਦਾ ਜਨਮ ਦਿਹਾੜਾ ਆਇਆ ਕਿੱਦਾਂ ਦਾ ਲੱਗ ਰਿਹਾ ਹੈ ਸੇਗਾ ਤੇ ਬਹੁਤ ਵਧੀਆ ਕਿੱਦਾਂ ਮਨਾ ਰਹੇ ਹੋ ਅੱਜ ਦੇ ਦਿਹਾੜੇ ਨੂੰ ਦਿਲ ਨਾਲ ਖੁਸ਼ੀ ਨਾਲ ਵਧੀਆ ਲੱਗ ਰਿਹਾ ਹਾਂ ਹਾਂਜੀ ਇੱਥੇ ਸਜਾਵਟ ਕੀਤੀ ਗਈ ਹੈ ਸੁੰਦਰ ਲੋਕਾਂ ਦੇ ਵਿੱਚ ਇਨਾ ਕੋ ਕਾ ਲੱਗ ਰਿਹਾ ਹੈ ਸੰਤਾਰਕ ਬਹੁਤ ਜ਼ਿਆਦਾ ਵੈਸੇ ਬਾਬਾ ਦੀਪ ਸਿੰਘ ਦਾ ਖੰਡੇ ਵਾਲੇ ਬਾਬੇ ਦਾ ਵੈਸੇ ਹੀ ਸਾਰਿਆਂ ਦੇ ਦਿਨਾਂ ਵਿੱਚ ਬਹੁਤ ਹੁੰਦਾ ਹੈ ਹਰ ਸਾਲ ਮਨਾਇਆ ਜਾਂਦਾ ਹੈ ਢੂਮ-ਟਾਮ ਨਾਲ ਮਨਾਇਆ ਜਾਂਦਾ ਹੈ ਵਧੀਆ ਲੱਗਦਾ ਲੰਗਰ ਵੀ ਲਗਾਏ ਗਏ ਅਲੱਗ-ਅਲੱਗ ਬਹੁਤ ਬਹੁਤ ਜ਼ਿਆਦਾ ਹਰ ਰੋਡ ਤੇ ਹਰ ਰਾਹ ਤੇ ਹਰ ਗਲੀ ਵਿੱਚ ਲੰਗਰ ਲੱਗਾ ਗਿਆ ਜਿੱਥੇ ਮਰਜ਼ੀ ਜਾਓ ਹਰ ਜਗ੍ਹਾ ਲੰਗਰ ਹੀ ਲੰਗਰ ਆ ਹਾਂਜੀ ਸੋ ਸੰਗਤਾਂ ਨੂੰ ਪਾਈ ਦਿੰਦੇ ਉਹ ਅੱਜ ਬਹੁਤ ਵਧਾਈਆਂ ਸਾਰਿਆਂ ਸੰਗਤਾਂ ਨੂੰ ਜਿੰਨੇ ਵੀ ਇੱਥੇ ਆਏ ਆ ਜਿਹੜੇ ਬਾਕੀ ਘਰ ਬੈਠੇ ਆ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਬਾਬਾ ਦੀਪ ਸਿੰਘ ਦੇ ਨਾਮ ਬਾਬਾ ਜੀ ਮਿਰਨਾਲ ਤੇ ਸਰਬਜੀਤ ਸਿੰਘ ਬਿਧੀਏ ਅੱਜ ਸਾਰੀ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਉਹ ਸਾਡੇ ਕੋਲ ਸੇਵਾ ਲੈਂਦੇ ਆ ਅਸੀਂ ਤਾਂ ਕਿਸੇ ਜੋਗੇ ਨਹੀਂ ਹਾਂ ਕਿਦਾਂ ਦਾ ਲੱਗ ਰਿਹਾ ਇੱਥੇ ਸਾਨੂੰ ਹਰ ਸਾਲ ਆਈ ਦਾ ਲਗਭਗ 50 ਸਾਲ ਹੋ ਚਲੇ ਬੜੀ ਉਮਰ 70 ਸਾਲ ਦੇ ਆਉਣ ਪਣ 20 ਸਾਲ ਦਾ ਮੈਂ ਲਗਭਗ ਇੱਥੇ ਬਾਬਾ ਜੀ ਤੇ ਆ ਰਿਹਾ ਤੇ ਸਾਨੂੰ ਤੋਂ ਬੜਾ ਖੁਸ਼ੀ ਹੁੰਦੀ ਹੈ ਮਹਾਰਾਜ ਦੀ ਇੰਨੀ ਕਿਰਪਾ ਹੈ ਇੰਨੀ ਕਿਰਪਾ ਜੇ ਦੱਸ ਨਹੀਂ ਸਕਦਾ ਕਿੰਨੀ ਕਿਰਪਾ ਦੇ ਵਿੱਚ ਕਿੰਨਾ ਖੁਸ਼ਾ ਲੱਗ ਰਿਹਾ ਹੈ ਜੀ ਸੰਗਤਾਂ ਦੇ ਵਿੱਚ ਕਿੰਨਾ ਖੁਸ਼ਾ ਲੱਗਦਾ ਸਾਨੂੰ ਦਾ ਬੜਾ ਦਿਲ ਖੁਸ਼ ਹੁੰਦਾ ਜੀ ਜਦੋਂ ਮਹਾਰਾਜ ਸੇਵਾ ਲੈਂਦੇ ਹਨ ਬੜਾ ਦਿਲ ਖੁਸ਼ ਹੁੰਦਾ ਹਾਂ ਜੀ ਤੇ ਨਾਲ ਚੁੰਦੇ ਹੋ ਸਿੱਖ ਸਕਦੇ ਹਾਂ ਜੀ बाबा दिल्ली लख लख वध